ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਚਾਈਨਾ ਦੇ furniture ਨੂੰ ਕਰੋ ਬਾਏ ਬਾਏ, ਕਿਉਂਕਿ barnala woods ਨੇ ਇੰਡੀਆ ਤੋਂ furniture ਮੰਗਾਉਣਾ ਬਹੁਤ ਜ਼ਿਆਦਾ ਆਸਾਨ ਕਰਤਾ। ਅੱਜ ਦੀ ਵੀਡੀਓ ਦਾ ਜੋ ਸਾਡਾ ਕਨਸੈਪਟ ਹੋਊਗਾ, ਅਸੀਂ ਘਰਾਂ ਦੇ furniture ਬਾਰੇ ਨਹੀਂ ਦੱਸਾਂਗੇ। ਅਸੀਂ ਦੱਸਾਂਗੇ ਜੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋ ਤੇ ਆਪਣਾ ਕੋਈ ਕੰਮ ਕਰਨਾ ਚਾਹੁੰਦੇ ਹੋ, ਖਾਸ ਕਰਕੇ furniture ਦਾ, ਉਹਦੇ ਵਿੱਚ ਕਿੰਨੇ ਕੁ ਮਾਰਜਨ ਨੇ ਤੇ ਤੁਸੀਂ ਕਿਵੇਂ ਕਿਵੇਂ ਮੰਗਵਾ ਸਕਦੇ ਹੋ। ਤੁਹਾਡੇ ਮਨ ਦੇ ਵਿੱਚ ਹੈਜ਼ੀਟੇਸ਼ਨ ਰਹਿੰਦੀ ਹੈ ਕਿ ਇੰਡੀਆ ਤੋਂ furniture ਮੰਗਵਾਉਣਾ ਬਹੁਤ ਜ਼ਿਆਦਾ ਔਖਾ ਗਾ, ਜੇ ਆਪਾਂ ਮੰਗਵਾ ਵੀ ਲਿਆ ਖਰਚੇ ਬਹੁਤ ਜ਼ਿਆਦਾ ਪੈ ਜਾਂਦੇ ਨੇ, ਇੰਨਾ ਕੁ ਮਹਿੰਗਾ ਪੈ ਜੂ ਜਦੋਂ ਤੱਕ ਸਾਡੇ ਕੋਲ ਪਹੁੰਚੂਗਾ ਬਚਣੇ ਹੀ ਕੁਛ ਨਹੀਂ। ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਗਾ, ਜਿਵੇਂ ਕਿ ਇਹ ਸਾਰਾ ਮਾਲ ਪਿਆ ਗਾ, ਇਹ ਕਿਸੇ ਸ਼ੋਰੂਮ ਦਾ ਮਾਲ ਹੈ। ਜੀ ਹਾਂ, ਆਸਟ੍ਰੇਲੀਆ ਦੇ ਵਿੱਚ ਜਾਣਾ ਸ਼ੋਰੂਮ ਦਾ ਮਾਲ ਹੈ। ਮੈਂ ਸ਼ੋਰੂਮ ਦਾ ਨਾਮ ਤਾਂ ਨਹੀਂ ਲਵਾਂਗਾ, ਪ੍ਰਾਈਵੇਸੀ ਹੁੰਦੀ ਹੈ, ਤੁਹਾਡੀ ਵੀ ਪ੍ਰਾਈਵੇਸੀ ਰੱਖੀ ਜਾਊਗੀ। ਤੇ ਜੇ ਤੁਸੀਂ ਕੋਈ ਵੀ ਮੈਂ ਕਸਟਮਰ ਤੁਸੀਂ ਕਿਵੇਂ ਅਟਰੈਕਟ ਕਰ ਸਕਦੇ ਹੋ, ਤੁਸੀਂ ਕਸਟਮਰ ਤੋਂ ਆਰਡਰ ਲਵੋ, ਕਸਟਮਰ ਨੂੰ ਕਹੋ ਜੋ ਮਰਜ਼ੀ ਫੋਟੋ ਦੇਣ, ਜੋ ਮਰਜ਼ੀ ਡਿਜ਼ਾਈਨ ਦੇਣ, ਜਿਵੇਂ ਕਸਟਮਰ ਕਹਿਣਗੇ ਉਵੇਂ ਚੀਜ਼ ਕਸਟਮਾਈਜ਼ ਹੋ ਜੂ। ਫਿਰ ਤੁਸੀਂ ਕੀ ਸੋਚਦੇ ਹੋ, ਕਸਟਮਰ ਨੇ ਤੁਹਾਨੂੰ ਰੇਟ ਪੇ ਕਰਨਾ ਨਹੀਂ ਹੈਗਾ? ਜੇ ਕਸਟਮਰ ਤੋਂ 10 ਲੱਖ ਰੁਪਏ ਦਾ ਵੀ ਡਾਈਨਿੰਗ ਦੇਖ ਕੇ ਆਊਗਾ, ਜੋ ਕਸਟਮਰ ਦੇ ਅਕੋਰਡਿੰਗ ਤੁਸੀਂ ਚੀਜ਼ ਕਸਟਮਾਈਜ਼ ਕਰੋਗੇ, ਉੱਥੇ ਜੇ ਤੁਸੀਂ ਕਸਟਮਰ ਤੋਂ 12 ਲੱਖ ਵੀ ਲੈ ਲਓਗੇ ਨਾ, ਉਧਰਲੇ ਰੇਟਾਂ ਦੇ ਹਿਸਾਬ ਨਾਲ, ਇੰਡੀਆ ਦੀ ਨਹੀਂ ਮੈਂ ਗੱਲ ਕਰਦਾ, ਇੰਡੀਆ 'ਚ ਤਾਂ ਹਜ਼ਾਰਾਂ ਦੇ ਵਿੱਚ ਹੀ ਹੋਊਗਾ, ਤਾਂ ਕਸਟਮਰ ਨੇ ਤੁਹਾਨੂੰ ਜਵਾਬ ਨਹੀਂ ਦੇਣਾ। ਤੇ ਇੱਕ ਜੇ ਤੁਹਾਡੇ ਮਾਈਂਡ ਦੇ ਵਿੱਚ ਇਹ ਕਨਸੈਪਟ ਹੈ ਕਿ ਹਾਂ ਮਹਿੰਗਾ ਬਹੁਤ ਜ਼ਿਆਦਾ ਪੈ ਜੂ, ਮੈਂ ਉਹ ਵੀ ਕਲੀਅਰ ਕਰ ਦੇਣਾਗਾ। ਇਹ ਜਿਵੇਂ ਸਾਰੇ ਸ਼ੋਰੂਮ ਦਾ ਮਾਲ ਹੈ, ਇਹਦੇ 'ਚ 40 ਫੁੱਟੇ ਦੇ ਵਿੱਚ ਸਾਰਾ furniture ਦਾ ਖਰਚਾ ਵੀ ਪੈ ਜੂ, furniture ਵੀ ਸਾਰਾ ਇੰਪੋਰਟਡ ਹੈ। ਤੇ ਇਹਦੇ ਨਾਲ ਨਾਲ furniture ਦੇ ਖਰਚੇ ਦੇ ਨਾਲ ਆ 40 ਫੁੱਟਾ ਜਿਹੜਾ ਤੁਸੀਂ ਵੱਡਾ ਘੋੜਾ ਖੜਾ ਦੇਖ ਰਹੇ ਹੋ, ਸਾਰੀ ਇਹਦੀ ਫਰੇਟ ਵੀ ਪਊਗੀ ਆਸਟ੍ਰੇਲੀਆ ਤੱਕ ਦੀ। ਤੇ ਉੱਥੇ ਪਹੁੰਚਣ ਤੋਂ ਬਾਅਦ ਗੌਰਮੈਂਟ ਦੇ ਟੈਕਸਿਸ ਹੋ ਗਿਆ, ਡਿਊਟੀਜ਼ ਹੋ ਗਿਆ, ਵੇਅਰ ਹਾਊਸ ਚਾਰਜ, ਜੋ ਵੀ ਮਤਲਬ ਸਾਰੇ ਤਰ੍ਹਾਂ ਦੇ ਖਰਚੇ, ਉਹ ਖਰਚੇ ਵੀ ਪੈਣਗੇ। ਫੇਰ ਵੀ ਕਸਟਮਰ ਨੂੰ ਇੰਨਾ ਕੁ ਜ਼ਿਆਦਾ ਸਸਤਾ ਪਊਗਾ furniture ਕਿ ਕਸਟਮਰ ਬਹੁਤ ਹੀ ਵਧੀਆ, ਸਾਡਾ ਤਾਂ ਕਸਟਮਰ ਹੀ ਹੋਇਆ, ਤੇ ਮਤਲਬ ਉਹ ਜਦੋਂ ਅੱਗੇ ਸੇਲ ਕਰਨਗੇ ਬਹੁਤ ਹੀ ਵਧੀਆ ਮਾਰਜਨ ਦੇ ਨਾਲ ਉਹ ਸੇਲ ਕਰ ਸਕਦੇ ਨੇ ਇਹ ਪ੍ਰੋਡਕਟਸ ਨੂੰ। ਤੇ ਅਸੀਂ ਆਪਦੇ ਪ੍ਰੋਡਕਟਸ ਦੀ ਫੁੱਲ ਜ਼ਿੰਮੇਵਾਰੀ ਲੈਂਦੇ ਹਾਂ। ਅਸੀਂ ਇੱਕ ਜੋ ਵੀ ਅਸੀਂ ਇਹ 'ਚ ਮਟੀਰੀਅਲ ਪਾ ਕੇ ਭੇਜਦੇ ਹਾਂ, ਅਸੀਂ ਬੰਦੇ ਤੇ ਵਿਸ਼ਵਾਸ ਬਣਾਉਂਦੇ ਹਾਂ ਕਿ ਤੁਸੀਂ ਆਪਦੇ ਕੰਨੀਓ 5-5 ਸਾਲਾਂ ਦੇ ਗਰੰਟੀਆਂ ਦੇ ਕੇ ਤੋਰ ਦਿਓ, ਕੋਈ ਚੱਕਰ ਨਹੀਂ ਹੈਗਾ। ਕਿਉਂਕਿ ਜੋ ਅਸੀਂ ਸੋਫੇ ਦੇ ਵਿੱਚ, ਜੋ ਅਸੀਂ ਬੈੱਡ ਦੇ ਵਿੱਚ, ਜੋ ਜੋ ਵੀ ਅਸੀਂ ਚੀਜ਼ ਬਣਾਉਂਦੇ ਹਾਂ, ਪੂਰੀ ਤਸੱਲੀ ਬਖਸ਼ ਚੀਜ਼ ਬਣਾਉਂਦੇ ਹਾਂ, ਤੇ ਉਹ ਚੀਜ਼ ਦੀ ਫੁੱਲ ਬਟਾ ਫੁੱਲ ਜ਼ਿੰਮੇਵਾਰੀ ਹੋਊਗੀ। ਇਹਦਾ ਰਹਿ ਗਿਆ ਫਰੇਟਾਂ ਦਾ। ਜੇ ਤੁਸੀਂ ਕੋਈ ਐਕਸਪੋਰਟ ਕਰਵਾਉਣੀ ਹੈ ਜਾਂ ਤੁਸੀਂ ਕੋਈ furniture ਮੰਗਵਾਉਣਾ ਹੈ, ਤੁਸੀਂ ਹੋਰ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਸਾਡੇ ਦਿੱਤੇ ਗਏ ਨੰਬਰ 9804242042 ਤੇ ਤੁਸੀਂ ਕਾਲ ਕਰਕੇ ਫਰੇਟ ਬਾਰੇ ਪੁੱਛ ਸਕਦੇ ਹੋ, ਕਿਵੇਂ ਅਸੀਂ ਬਿਜ਼ਨਸ ਸਟਾਰਟ ਕਰੀਏ ਉਹਦੇ ਬਾਰੇ ਪੁੱਛ ਸਕਦੇ ਹੋ। ਪਰ ਦੋਸਤੋ ਪਿੱਛੇ ਨਾ ਰਹਿ ਜਿਓ, ਇੱਕ ਦੌਰ ਹੀ ਹੁੰਦਾਗਾ। ਜੇ ਤੁਸੀਂ ਆਪਦਾ ਕੰਮ ਕਰਨਾ ਚਾਹੁੰਦੇ ਹੋ, ਅਸੀਂ ਬਹੁਤ ਵਧੀਆ ਓਪਰਚੁਨਿਟੀਜ਼ ਦੇ ਰਹੇ ਹਾਂ। ਅਸੀਂ ਤੁਹਾਡੇ ਨਾਲ ਜੁੜ ਕੇ, ਨਾਲ ਮਿਲ ਕੇ ਆਪਾਂ ਕੰਮ ਕਰਾਂਗੇ ਤੇ ਕੰਮ ਇਹੋ ਜਿਹਾ ਕਰਾਂਗੇ ਤੁਹਾਡੇ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਹੋਊਗਾ। ਤੇ ਮੈਂ ਤੁਹਾਨੂੰ ਸਾਰੇ ਕਨਸੈਪਟ ਦਾ ਸਮਝਾਈ ਦਿੱਤਾ। ਜੇ ਤੁਸੀਂ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ, ਸਾਡੇ ਸ਼ੋਰੂਮ ਤੇ ਵਿਜ਼ਿਟ ਕਰ ਸਕਦੇ ਹੋ, ਆਪਣਾ ਟਾਈਮ ਕੱਢ ਕੇ, ਜਾਂ ਕਿਸੇ ਫੈਮਿਲੀ ਮੈਂਬਰ ਨੂੰ ਭੇਜ ਸਕਦੇ ਹੋ। ਸਾਡੇ ਸ਼ੋਰੂਮ ਤੇ ਵਿਜ਼ਿਟ ਕਰਕੇ ਆਪਣੇ ਨਾਲ ਗੱਲਬਾਤ ਕਰ ਲੈਣਗੇ ਤੇ ਕੁਆਲਿਟੀਜ਼ ਦੇਖ ਲੈਣਗੇ। ਤੇ ਬਾਕੀ ਹੋਰ ਵੀ ਵੀਡੀਓਜ਼ ਦੇਖਣ ਲਈ ਸਾਡੇ ਬਣੇ ਰਹੋ ਚੈਨਲ barnala woods ਤੇ। ਸਤਿ ਸ਼੍ਰੀ ਅਕਾਲ।